ਸ਼੍ਰੀਨਗਰ ਵਿੱਚ ਅੱਤਵਾਦੀਆਂ ਦੀਆਂ ਗੋਲੀਆਂ ਦਾ ਸ਼ਿਕਾਰ ਹੋਏ ਨੌਜਵਾਨਾਂ ਦੇ ਪਰਿਵਾਰ ਤੋਂ ਇਲਾਵਾ ਪਿੰਡ ਵਿੱਚ ਵੀ ਸੋਗ ਦਾ ਮਾਹੌਲ ਹੈ। ਦੱਸ ਦਈਏ ਕਿ ਅੰਮ੍ਰਿਤਪਾਲ ਅਤੇ ਰੋਹਿਤ ਮਸੀਹ ਦੋਨੋਂ ਸ਼੍ਰੀਨਗਰ ਵਿੱਚ ਲੱਕੜ ਦਾ ਕੰਮ ਕਰਨ ਗਏ ਸਨ। ਪਰਿਵਾਰ ਮੁਤਾਬਕ ਅੰਮ੍ਰਿਤਪਾਲ ਸ਼੍ਰੀਨਗਰ ਵਿੱਚ ਪਹਿਲਾਂ ਹੀ ਲੱਕੜ ਦਾ ਕੰਮ ਕਰਦਾ ਸੀ, ਜਦਕਿ ਰੋਹਿਤ ਪਹਿਲੀ ਵਾਰ ਉਸ ਦੇ ਨਾਲ ਮਦਦ ਲਈ ਗਿਆ ਸੀ, ਪਰ ਇਸੇ ਦੌਰਾਨ ਗੋਲੀਆਂ ਦਾ ਸ਼ਿਕਾਰ ਹੋ ਗਿਆ ਤੇ ਹੁਣ ਪਰਿਵਾਰ ਤੇ ਪਿੰਡ ਵਾਸੀ ਇਨਸਾਫ ਦੀ ਮੰਗ ਕਰ ਰਹੇ ਨੇ।
ਕੀ ਹੋਇਆ?
ਇਹ ਜੀ ਸਾਨੂੰ ਅੱਜ ਸਵੇਰੇ ਪਤਾ ਲੱਗਾ ਹੈ ਵੀ ਇਹ ਮੁੰਡਾ ਜਿਹੜਾ ਸੀ ਇਹ ਲੱਕ ਕਰਦਾ ਸੀ, ਲੱਕੜ ਦਾ ਕੰਮ ਕਰਦਾ ਸੀ ਜੀ, ਜਿਹੜਾ ਅੰਮ੍ਰਿਤਪਾਲ ਸਿੰਘ ਹੈ, ਅਤੇ ਇਹਦੇ ਨਾਲ ਇੱਕ ਹੈਲਪਰ ਦੇ ਤੌਰ 'ਤੇ ਮੁੰਡਾ ਗਿਆ ਜਿਹਨੂੰ ਪੰਮਾ ਪੰਮਾ ਕਹਿੰਦੇ ਨੇ, ਉਹ ਵੀ ਸਾਡੇ ਪਿੰਡ ਦਾ ਵਸਨੀਕ ਹੈ। ਅਤੇ ਇਹ ਦੋਵੇਂ ਜਣੇ ਉੱਥੇ ਜੰਮੂ ਆਪਣਾ ਕਸ਼ਮੀਰ ਦੇ ਵਿੱਚ ਜਾ ਕੇ ਲੱਕੜ ਦਾ ਕੰਮ ਕਰਦੇ ਸੀ ਅਤੇ ਉੱਥੇ ਕੋਈ ਲੱਗਾ ਹੈ ਪਤਾ ਵੀ ਮਿਲੀਟੈਂਟ ਹਮਲਾ ਹੋਇਆ ਅਤੇ ਉਹਦੇ ਵਿੱਚ ਇਹਨਾਂ ਦੀ ਦੋਵਾਂ ਦੀ ਡੈਥ ਹੋ ਗਈ ਹੈ। ਬਾਕੀ ਇਹ ਬੰਦੇ ਬੜੇ ਗਰੀਬ ਪਰਿਵਾਰ ਆ ਅਤੇ ਇਹਨਾਂ ਨੂੰ ਕੋਈ ਨਾ ਕੁਝ ਹੈਲਪ ਗੌਰਮੈਂਟ ਵੱਲੋਂ ਵੀ ਮਿਲਣੀ ਚਾਹੀਦੀ ਹੈ। ਬੜਾ ਤਗੜਾ ਨੁਕਸਾਨ ਹੋਇਆ ਇਹਨਾਂ ਦਾ ਅਤੇ ਜਿਹੜਾ ਨਾ ਪੂਰਾ ਹੋਣ ਯੋਗ ਹੀ ਹੈ। ਅਤੇ ਅਸੀਂ ਤਾਂ ਇਹੋ ਬੇਨਤੀ ਕਰਦੇ ਹਾਂ ਗੌਰਮੈਂਟ ਅੱਗੇ, ਪੰਜਾਬ ਗੌਰਮੈਂਟ ਅੱਗੇ ਵੀ ਅਤੇ ਸੈਂਟਰ ਗੌਰਮੈਂਟ ਅੱਗੇ ਵੀ, ਵੀ ਇਹਨਾਂ ਦੀ ਕੋਈ ਵੀ ਬਣਦੀ ਜੋ ਵੀ ਯੋਗ ਇਹਨਾਂ ਨੂੰ ਇਹਨਾਂ ਦੀ ਹੈਲਪ ਜ਼ਰੂਰ ਕੀਤੀ ਜਾਵੇ।
ਪਰਿਵਾਰਕ ਹਾਲਾਤ ਕੀ ਨੇ ਇਹਨਾਂ ਦੇ?
ਬਹੁਤ ਕਹੀਏ ਵੀ ਖੁਦ ਤੁਹਾਡੇ ਸਾਹਮਣੇ ਆ ਜੀ, ਦਿਸਣੀ ਦਿਆ ਆ, ਮਤਲਬ ਗੁਜ਼ਾਰਾ ਹੀ ਚੱਲਦਾ ਜੀ। ਦਿਹਾੜੀ ਡੱਪਾ ਕਰਨ ਮੁੰਡਾ ਗਿਆ ਸੀ ਅਤੇ ਜਾਂਦਿਆਂ ਹੀ ਉਹਦੀ ਵਿਚਾਰੇ ਦੀ ਹੁਣ ਕੀ ਕਹਿ ਸਕਦੇ ਹਾਂ, ਨੁਕਸਾਨ ਬਹੁਤ ਜ਼ਿਆਦਾ ਵੱਡਾ ਹੈ ਜਿਹੜਾ ਨਹੀਂ ਪੂਰਾ ਸਕਦਾ।
ਹੂੰ। ਤੇ ਕੀ ਉਹਨਾਂ ਨੂੰ ਕੀ ਜਵਾਬ ਹੈ ਜਿਨ੍ਹਾਂ ਨੇ ਇਹ ਕ- ਕਾਨੂੰਨੀ ਕਾਰਵਾਈ ਕੀਤੀ?
ਨਹੀਂ, ਉਹਨਾਂ ਨਾਲ ਤਾਂ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜੀ। ਜੋ ਉਹਨਾਂ ਨੇ ਕੀਤਾ ਹੈ ਕਦੀ ਵੀ ਕਿਸੇ ਧੀ ਪੁੱਤ ਨਾਲ ਹੋਣਾ ਨਹੀਂ ਚਾਹੀਦਾ, ਕਿਸੇ ਮਾਂ ਪਿਓ ਨੂੰ ਇਹੋ ਜਿਹਾ ਸਮਾਂ ਵੇਖਣਾ ਨਾ ਪਵੇ ਜੀ। ਕਿਉਂਕਿ ਹਰ ਇੱਕ ਨੂੰ ਮਾਂ ਪਿਓ ਨੂੰ ਆਸ ਹੁੰਦੀ ਹੈ ਜੀ ਮੇਰਾ ਧੀ ਪੁੱਤ ਜਵਾਨ ਹੋਵੇ, ਕੋਈ ਨਾ ਕੁਝ ਘਰ ਦੇ ਉਹਦੀ ਹੈਲਪ ਕਰਦਾ ਆ, ਹੱਥ ਵਟਾਉਂਦਾ ਜੀ, ਅਤੇ ਜਵਾਨ ਬੱਚਾ ਉਹਦੀ ਮੰਗਣੀ ਹੋਈ ਹੈ ਜੇ। ਅਤੇ ਇਹੋ ਜਿਹੇ ਜਿਹੜੇ ਅਨਸਰ ਆ ਇਹਨਾਂ ਤੇ ਨੱਥ ਪਾਉਣੀ ਚਾਹੀਦੀ ਆ ਗੌਰਮੈਂਟ ਨੂੰ ਜੀ, ਅਤੇ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ।
ਚਾਹੋਗੇ ਇਹਦੇ ਬਾਰੇ ਭਾਜੀ ਤੁਸੀਂ?
ਇਹ ਜਿਹੜੇ ਮੁੰਡੇ ਦੋਵੇਂ ਗਏ ਨੇ ਇਸ ਕੰਮ ਕੰਮ ਕਾਜ ਵਾਸਤੇ srinagar ਵਿੱਚ, ਅੱਤਵਾਦੀਆਂ ਨੇ ਹਮਲਾ ਕਰਕੇ ਇਹਨਾਂ ਦੋਵਾਂ ਦੀ ਮੌਤ ਹੋ ਗਈ ਆ। ਬਾਕੀ ਮਾਂ ਪਿਓ ਨੂੰ ਸਰਕਾਰ ਵੱਲੋਂ ਵੱਧ ਤੋਂ ਵੱਧ ਮਦਦ ਕਰਨੀ ਚਾਹੀਦੀ ਆ, ਗਰੀਬ ਪਰਿਵਾਰ ਆ। ਇਹ ਸਾਡੀ ਪਿੰਡ ਵਾਲਿਆਂ ਦੀ ਇਹੋ ਗੁਜ਼ਾਰਿਸ਼ ਹੈ ਕਿ ਗੌਰਮੈਂਟ ਇਹਨਾਂ ਦਾ ਹੱਥ ਫੜੇ ਅਤੇ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਇਹਨਾਂ ਦੀ।
ਇਹ ਕਦੋਂ ਗਏ ਸੀ ਇਹ?
ਇਹ ਜੀ ਪਰਸੋਂ ਹੀ ਗਏ ਜੇ ਅਤੇ ਕੱਲ੍ਹ ਅੱਜ ਸਾਨੂੰ ਅੱਜ ਸਵੇਰੇ ਪਤਾ ਲੱਗਾ ਵੀ ਇਹਨਾਂ ਦੀ ਡੈਥ ਹੋ ਗਈ ਹੈ।
ਹੂੰ। ਤੇ ਕੀ ਮਜ਼ਦੂਰ ਸੀ ਕਰ ਕੀ ਕਰਦੇ ਸੀ?
ਹਾਂਜੀ ਹਾਂਜੀ ਮਜ਼ਦੂਰੀ ਦਾ ਕੰਮ ਕਰਦੇ ਸੀ ਜੀ, ਲੱਕੜ ਦਾ ਕੰਮ ਕਰਦੇ ਸੀਗੇ।
ਕੀ ਹੂੰ। ਤੇ ਕੜੀ ਕਾਰਵਾਈ ਹੋਣੀ ਚਾਹੀਦੀ।
ਹਾਂਜੀ, ਗੌਰਮੈਂਟ ਨੂੰ ਇਹੋ ਹੈਗਾ ਵੀ ਉਹਨਾਂ ਜਿਨ੍ਹਾਂ ਨੇ ਕੰਮ ਕੀਤਾ ਆ ਉਹਨਾਂ ਦੀ ਸਖਤ ਸਖਤ ਕਾਰਵਾਈ ਹੋਵੇ ਅਤੇ ਇਹਨਾਂ ਦੀ ਮਦਦ ਕੀਤੀ ਜਾਵੇ।
ਸ਼੍ਰੀਨਗਰ ਵਿੱਚ ਅੱਤਵਾਦੀਆਂ ਦੀਆਂ ਗੋਲੀਆਂ ਦਾ ਸ਼ਿਕਾਰ ਹੋਏ ਨੌਜਵਾਨਾਂ ਦੇ ਪਰਿਵਾਰ ਤੋਂ ਇਲਾਵਾ ਪਿੰਡ ਵਿੱਚ ਵੀ ਸੋਗ ਦਾ ਮਾਹੌਲ ਹੈ। ਦੱਸ ਦਈਏ ਕਿ ਅੰਮ੍ਰਿਤਪਾਲ ਅਤੇ ਰੋਹਿਤ ਮਸੀਹ ਦੋਨੋਂ ਸ਼੍ਰੀਨਗਰ ਵਿੱਚ ਲੱਕੜ ਦਾ ਕੰਮ ਕਰਨ ਗਏ ਸਨ। ਪਰਿਵਾਰ ਮੁਤਾਬਕ ਅੰਮ੍ਰਿਤਪਾਲ ਸ਼੍ਰੀਨਗਰ ਵਿੱਚ ਪਹਿਲਾਂ ਹੀ ਲੱਕੜ ਦਾ ਕੰਮ ਕਰਦਾ ਸੀ, ਜਦਕਿ ਰੋਹਿਤ ਪਹਿਲੀ ਵਾਰ ਉਸ ਦੇ ਨਾਲ ਮਦਦ ਲਈ ਗਿਆ ਸੀ, ਪਰ ਇਸੇ ਦੌਰਾਨ ਗੋਲੀਆਂ ਦਾ ਸ਼ਿਕਾਰ ਹੋ ਗਿਆ ਤੇ ਹੁਣ ਪਰਿਵਾਰ ਤੇ ਪਿੰਡ ਵਾਸੀ ਇਨਸਾਫ ਦੀ ਮੰਗ ਕਰ ਰਹੇ ਨੇ। ਸ਼੍ਰੀਨਗਰ ਵਿੱਚ ਅੱਤਵਾਦੀਆਂ ਦੀਆਂ ਗੋਲੀਆਂ ਦਾ ਸ਼ਿਕਾਰ ਹੋਏ ਨੌਜਵਾਨਾਂ ਦੇ ਪਰਿਵਾਰ ਤੋਂ ਇਲਾਵਾ ਪਿੰਡ ਵਿੱਚ ਵੀ ਸੋਗ ਦਾ ਮਾਹੌਲ ਹੈ। ਦੱਸ ਦਈਏ ਕਿ ਅੰਮ੍ਰਿਤਪਾਲ ਅਤੇ ਰੋਹਿਤ ਮਸੀਹ ਦੋਨੋਂ ਸ਼੍ਰੀਨਗਰ ਵਿੱਚ ਲੱਕੜ ਦਾ ਕੰਮ ਕਰਨ ਗਏ ਸਨ। ਪਰਿਵਾਰ ਮੁਤਾਬਕ ਅੰਮ੍ਰਿਤਪਾਲ ਸ਼੍ਰੀਨਗਰ ਵਿੱਚ ਪਹਿਲਾਂ ਹੀ ਲੱਕੜ ਦਾ ਕੰਮ ਕਰਦਾ ਸੀ, ਜਦਕਿ ਰੋਹਿਤ ਪਹਿਲੀ ਵਾਰ ਉਸ ਦੇ ਨਾਲ ਮਦਦ ਲਈ ਗਿਆ ਸੀ, ਪਰ ਇਸੇ ਦੌਰਾਨ ਗੋਲੀਆਂ ਦਾ ਸ਼ਿਕਾਰ ਹੋ ਗਿਆ ਤੇ ਹੁਣ ਪਰਿਵਾਰ ਤੇ ਪਿੰਡ ਵਾਸੀ ਇਨਸਾਫ ਦੀ ਮੰਗ ਕਰ ਰਹੇ ਨੇ।